ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀਓ ਸਲੋਕ ਮਹੱਲਾ 3 ਰਾਮ ਰਾਮ ਕਰਤਾ ਸਭ ਜਗ ਫਿਰੈ ਰਾਮ ਨਾ ਪਾਇਆ ਜਾਏ ਅਗਮ ਅਗੋਚਰ ਅਤ ਵੱਡਾ ਅਤੁੱਲ ਨਾ ਤੁਲਿਆ ਜਾਏ ਕੀਮਤ ਕਿਨੇ ਨਾ ਪਾਇਆ ਕਿਤੇ ਨਾ ਲਾਇਆ ਜਾਏ ਗੁਰ ਕੈ ਸ਼ਬਦ ਭੇਦਿਆ ਇਨ ਬਿਦ ਵਸਿਆ ਮਨ ਆਈ ਨਾਨਕ ਆਪ ਅਮਉ ਹੈ ਗੁਰ ਕਿਰਪਾ ਤੇ ਰਹਿ ਆ ਸਮਾਈ ਆਪੇ ਮਿਲਿਆ ਮਿਲ ਰਹਾ ਆਪੇ ਮਿਲਿਆ ਆਈ ਰਾਮ ਰਾਮ ਕਰਤਾ ਸਭ जग ਫਿਰੈ ਰਾਮ ਨਾ ਪਾਇਆ ਜਾਏ ਅਗਮ ਅਗੋਚਰ ਅਤ ਵੱਡਾ ਅਤੁੱਲ ਨਾ ਤੁਲਿਆ ਜਾਏ ਕੀਮਤ ਕਿਨੇ ਨਾ ਪਾਇਆ ਕਿਤੇ ਨਾ ਲਾਇਆ ਜਾਏ ਗੁਰ ਕੈ ਸ਼ਬਦ ਭੇਦਿਆ ਇਨ ਬਿਦਵਸਿਆ ਮਨ ਆਈ ਨਾਨਕ ਆਪ ਅਮਿਉ ਹੈ ਗੁਰ ਕਿਰਪਾ ਤੇ ਰਹਿ ਆ ਸਮਾਈ ਆਪੇ ਮਿਲਿਆ ਮਿਲ ਰਹਿ ਆ ਆਪੇ ਮਿਲਿਆ ਆਈ RAM RAM ਕਰਤਾ ਸਭ ਜਗ ਫਿਰੈ ਰਾਮ ਨਾ ਪਾਇਆ ਜਾਏ ਅਗਮ ਅਗੋਚਰ ਅਤ ਵੱਡਾ ਅਤੁੱਲ ਨਾ ਤੁਲਿਆ ਜਾਏ ਕੀਮਤ ਕਿਨੇ ਨਾ ਪਾਇਆ ਕਿਤੇ ਨਾ ਲਾਇਆ ਜਾਏ ਗੁਰ ਕੈ ਸ਼ਬਦ ਭੇਦਿਆ ਇਨ ਬਿਦ ਵਸਿਆ ਮਨ ਆਏ ਨਾਨਕ ਆਪ ਅਮਿਓ ਹੈ ਗੁਰ ਕਿਰਪਾ ਤੇ ਰਹਿ ਆ ਸਮਾਈ ਆਪੇ ਮਿਲਿਆ ਮਿਲ ਰਹਾ ਆਪੇ ਮਿਲਿਆ ਆਈ RAM RAM ਕਰਤਾ ਸਭ जग ਫਿਰੈ RAM ਨਾ ਪਾਇਆ ਜਾਏ ਅਗਮ ਅਗੋਚਰ ਅਤ ਵੱਡਾ ਤੁਲ ਨਾ ਤੁਲੇ ਆ ਜਾਈ ਕੀਮਤ ਕਿਨੇ ਨਾ ਪਾਇਆ ਕਿਤੇ ਨਾ ਲਾਇਆ ਜਾਈ ਗੁਰ ਕੈ ਸ਼ਬਦ ਭੇਦਿਆ ਇਨ ਬਿਦਵਸਿਆ ਮਨ ਆਈ ਨਾਨਕ ਆਪ ਅਮਉ ਹੈ ਗੁਰ ਕਿਰਪਾ ਤੇ ਰਹਿ ਆ ਸਮਾਈ आपे मिलिया मिल रहे आ, आपे मिलिया आ आए। राम राम करता सब जग फिरे राम न पाया जाए अगम अगोचर अत वड्डा अतुल न तुलिया जाए कीमत किने की न पाया ਕਿਤੇ ਨਾ ਲਾਇਆ ਜਾਈ ਗੁਰ ਕੈ ਸ਼ਬਦ ਭੇਦਿਆ ਇਨ ਬਿਦ ਵਸਿਆ ਮਨ ਆਈ ਨਾਨਕ ਆਪ ਅਮਉ ਹੈ ਗੁਰ ਕਿਰਪਾ ਤੇ ਰਹਿ ਆ ਸਮਾਈ ਆਪੇ ਮਿਲਿਆ ਮਿਲ ਰਹਾ ਆਪੇ ਮਿਲਿਆ ਆਈ राम राम करता सब जग फिरे राम ना पाया जाए अगम अगोचर अत्त वड्डा अतुल ना तुलया जाए कीमत किने की ना पाया कितए ना लाया जाए गुरु कह शब्द भेदिया ਇਨ ਬਿਦ ਵਸਿਆ ਮਨ ਆਈ ਨਾਨਕ ਆਪ ਅਮਿਉ ਹੈ ਗੁਰ ਕਿਰਪਾ ਤੇ ਰਹਿ ਆ ਸਮਾਈ ਆਪੇ ਮਿਲਿਆ ਮਿਲ ਰਹਾ ਆਪੇ ਮਿਲਿਆ ਆਈ RAM RAM ਕਰਤਾ ਸਭ ਜਗ ਫਿਰੈ RAM ਨਾ ਪਾਇਆ ਜਾਏ ਅਗਮ ਅਗੋਚਰ ਅਤ ਵੱਡਾ ਅਤੁੱਲ ਨਾ ਤੁਲਿਆ ਜਾਏ ਕੀਮਤ ਕਿਨੇ ਨਾ ਪਾਇਆ ਕਿਤੇ ਨਾ ਲਾਇਆ ਜਾਏ ਗੁਰ ਕੈ ਸ਼ਬਦ ਭੇਦਿਆ ਇਨ ਬਿਦਵਸਿਆ ਮਨ ਆਈ ਨਾਨਕ ਆਪ ਅਮਉ ਹੈ ਗੁਰ ਕਿਰਪਾ ਤੇ ਰਹਿ ਆ ਸਮਾਈ ਆਪੇ ਮਿਲਿਆ ਮਿਲ ਰਹਿ ਆ ਆਪੇ ਮਿਲਿਆ ਆਈ RAM RAM ਕਰਤਾ ਸਭ जग ਫਿਰੈ RAM ਨਾ ਪਾਇਆ ਜਾਏ ਅਗਮ ਅਗੋਚਰ ਅਤ ਵੱਡਾ ਅਤੁੱਲ ਨਾ ਤੁਲਿਆ ਜਾਏ ਕੀਮਤ ਕਿਨੇ ਨਾ ਪਾਇਆ ਕਿਤੇ ਨਾ ਲਾਇਆ ਜਾਏ ਗੁਰ ਕੈ ਸ਼ਬਦ ਭੇਦਿਆ ਇਨ ਬਿਦ ਵਸਿਆ ਮਨ ਆਈ ਨਾਨਕ ਆਪ ਅਮਉ ਹੈ ਗੁਰ ਕਿਰਪਾ ਤੇ ਰਹਿ ਆ ਸਮਾਈ ਆਪੇ ਮਿਲਿਆ ਮਿਲ ਰਹਾ ਆਪੇ ਮਿਲਿਆ ਆਈ ਰਾਮ ਰਾਮ ਕਰਤਾ ਸਭ जग ਫਿਰੈ ਰਾਮ ਨਾ ਪਾਇਆ ਜਾਏ ਅਗਮ ਅਗੋਚਰ ਅਤ ਵੱਡਾ ਅਤੁੱਲ ਨਾ ਤੁਲਿਆ ਜਾਏ ਕੀਮਤ ਕਿਨੇ ਨਾ ਪਾਇਆ ਕਿਤੇ ਨਾ ਲਾਇਆ ਜਾਏ ਗੁਰ ਕੈ ਸ਼ਬਦ ਭੇਦਿਆਂ ਇਨ ਬਿਦ ਵਸਿਆ ਮਨ ਆਈ ਨਾਨਕ ਆਪ ਅਮਉ ਹੈ ਗੁਰ ਕਿਰਪਾ ਤੇ ਰਹਿ ਆ ਸਮਾਈ ਆਪੇ ਮਿਲਿਆ ਮਿਲ ਰਹਿ ਆ ਆਪੇ ਮਿਲਿਆ ਆਈ RAM RAM ਕਰਤਾ ਸਭ ਜਗ ਫਿਰੈ ਰਾਮ ਨਾ ਪਾਇਆ ਜਾਏ ਅਗਮ ਅਗੋਚਰ ਅਤ ਵੱਡਾ ਅਤੁੱਲ ਨਾ ਤੁਲਿਆ ਜਾਏ ਕੀਮਤ ਕਿਨੇ ਨਾ ਪਾਇਆ ਕਿਤੇ ਨਾ ਲਾਇਆ ਜਾਏ ਗੁਰ ਕੈ ਸ਼ਬਦ ਭੇਦਿਆ ਇਨ ਬਿਦਵਸਿਆ ਮਨ ਆਈ ਨਾਨਕ ਆਪ ਅਮਿਓ ਹੈ ਗੁਰ ਕਿਰਪਾ ਤੇ ਰਹਿ ਆ ਸਮਾਈ ਆਪੇ ਮਿਲਿਆ ਮਿਲ ਰਹਾ ਆਪੇ ਮਿਲਿਆ ਆਈ RAM RAM ਕਰਤਾ ਸਭ जग ਫਿਰੈ RAM ਨਾ ਪਾਇਆ ਜਾਏ ਅਗਮ ਅਗੋਚਰ ਅਤ ਵੱਡਾ ਤੁਲ ਨਾ ਤੁਲੇ ਆ ਜਾਈ ਕੀਮਤ ਕਿਨੇ ਨਾ ਪਾਇਆ ਕਿਤੇ ਨਾ ਲਾਇਆ ਜਾਈ ਗੁਰ ਕੈ ਸ਼ਬਦ ਭੇਦਿਆ ਇਨ ਬਿਦਵਸਿਆ ਮਨ ਆਈ ਨਾਨਕ ਆਪ ਅਮਉ ਹੈ ਗੁਰ ਕਿਰਪਾ ਤੇ ਰਹਿ ਆ ਸਮਾਈ ਆਪੇ ਮਿਲਿਆ ਮਿਲ ਰਿਹਾ ਆਪੇ ਮਿਲਿਆ ਆਈ ਰਾਮ ਰਾਮ ਕਰਤਾ ਸਭ जग ਫਿਰੈ ਰਾਮ ਨਾ ਪਾਇਆ ਜਾਏ ਅਗਮ ਅਗੋਚਰ ਅਤ ਵੱਡਾ ਅਤੁੱਲ ਨਾ ਤੁਲਿਆ ਜਾਏ ਕੀਮਤ ਕਿਨੇ ਨਾ ਪਾਇਆ ਕਿਤੇ ਨਾ ਲਾਇਆ ਜਾਈ ਗੁਰ ਕੈ ਸ਼ਬਦ ਭੇਦਿਆ ਇਨ ਬਿਦ ਵਸਿਆ ਮਨ ਆਈ ਨਾਨਕ ਆਪ ਅਮਉ ਹੈ ਗੁਰ ਕਿਰਪਾ ਤੇ ਰਹਿ ਆ ਸਮਾਈ ਆਪੇ ਮਿਲਿਆ ਮਿਲ ਰਹਾ ਆਪੇ ਮਿਲਿਆ ਆਈ ਰਾਮ ਰਾਮ ਕਰਤਾ ਸਭ जग ਫਿਰੈ ਰਾਮ ਨਾ ਪਾਇਆ ਜਾਏ ਅਗਮ ਅਗੋਚਰ ਅਤ ਵੱਡਾ ਅਤੁੱਲ ਨਾ ਤੁਲਿਆ ਜਾਏ ਕੀਮਤ ਕਿਨੇ ਨਾ ਪਾਇਆ ਕਿਤੇ ਨਾ ਲਾਇਆ ਜਾਏ ਗੁਰ ਕੈ ਸ਼ਬਦ ਭੇਦਿਆ ਇਨ ਬਿਦ ਵਸਿਆ ਮਨ ਆਈ ਨਾਨਕ ਆਪ ਅਮਉ ਹੈ ਗੁਰ ਕਿਰਪਾ ਤੇ ਰਹਿ ਆ ਸਮਾਈ ਆਪੇ ਮਿਲਿਆ ਮਿਲ ਰਹਿ ਆ ਆਪੇ ਮਿਲਿਆ ਆਈ RAM RAM ਕਰਤਾ ਸਭ ਜਗ ਫਿਰੈ RAM ਨਾ ਪਾਇਆ ਜਾਏ ਅਗਮ ਅਗੋਚਰ ਅਤ ਵੱਡਾ ਅਤੁੱਲ ਨਾ ਤੁਲਿਆ ਜਾਏ ਕੀਮਤ ਕਿਨੇ ਨਾ ਪਾਇਆ ਕਿਤੇ ਨਾ ਲਾਇਆ ਜਾਏ ਗੁਰ ਕੈ ਸ਼ਬਦ ਭੇਦਿਆ ਇਨ ਬਿਦਵਸਿਆ ਮਨ ਆਈ ਨਾਨਕ ਆਪ ਅਮਉ ਹੈ ਗੁਰ ਕਿਰਪਾ ਤੇ ਰਹਿ ਆ ਸਮਾਈ ਆਪੇ ਮਿਲਿਆ ਮਿਲ ਰਹਿ ਆ ਆਪੇ ਮਿਲਿਆ ਆ ਰਾਮ ਰਾਮ ਕਰਤਾ ਸਭ जग ਫਿਰੈ ਰਾਮ ਨਾ ਪਾਇਆ ਜਾਏ ਅਗਮ ਅਗੋਚਰ ਅਤ ਵੱਡਾ ਅਤੁੱਲ ਨਾ ਤੁਲਿਆ ਜਾਏ ਕੀਮਤ ਕਿਨੇ ਨਪਾਇਆ ਕਿਤੇ ਨਾ ਲਾਇਆ ਜਾਏ ਗੁਰ ਕੈ ਸ਼ਬਦ ਭੇਦਿਆ ਇਨ ਬਿਦ ਵਸਿਆ ਮਨ ਆਈ ਨਾਨਕ ਆਪ ਅਮਉ ਹੈ ਗੁਰ ਕਿਰਪਾ ਤੇ ਰਹਿ ਆ ਸਮਾਈ ਆਪੇ ਮਿਲਿਆ ਮਿਲ ਰਹਾ ਆਪੇ ਮਿਲਿਆ ਆਈ ਰਾਮ ਰਾਮ ਕਰਤਾ ਸਭ जग ਫਿਰੈ ਰਾਮ ਨਾ ਪਾਇਆ ਜਾਏ ਅਗਮ ਅਗੋਚਰ ਅਤ ਵੱਡਾ ਅਤੁੱਲ ਨਾ ਤੁਲਿਆ ਜਾਏ ਕੀਮਤ ਕਿਨੇ ਨਾ ਪਾਇਆ ਕਿਤੇ ਨਾ ਲਾਇਆ ਜਾਏ ਗੁਰ ਕੈ ਸ਼ਬਦ ਭੇਦਿਆ ਇਨ ਬਿਦਵਸਿਆ ਮਨ ਆਇ ਨਾਨਕ ਆਪ ਅਮਉ ਹੈ ਗੁਰ ਕਿਰਪਾ ਤੇ ਰਹਿ ਆ ਸਮਾਈ ਆਪੇ ਮਿਲਿਆ ਮਿਲ ਰਹਾ ਆਪੇ ਮਿਲਿਆ ਆਈ RAM RAM ਕਰਤਾ ਸਭ ਜਗ ਫਿਰੈ ਰਾਮ ਨਾ ਪਾਇਆ ਜਾਏ ਅਗਮ ਅਗੋਚਰ ਅਤ ਵੱਡਾ ਅਤੁੱਲ ਨਾ ਤੁਲਿਆ ਜਾਏ ਕੀਮਤ ਕਿਨੇ ਨਾ ਪਾਇਆ ਕਿਤੇ ਨਾ ਲਾਇਆ ਜਾਏ ਗੁਰ ਕੈ ਸ਼ਬਦ ਭੇਦਿਆ ਇਨ ਬਿਦ ਵਸਿਆ ਮਨ ਆਈ ਨਾਨਕ ਆਪ ਅਮਿਓ ਹੈ ਗੁਰ ਕਿਰਪਾ ਤੇ ਰਹਿ ਆ ਸਮਾਈ ਆਪੇ ਮਿਲਿਆ ਮਿਲ ਰਹਾ ਆਪੇ ਮਿਲਿਆ ਆਈ RAM RAM ਕਰਤਾ ਸਭ जग ਫਿਰੈ RAM ਨਾ ਪਾਇਆ ਜਾਏ ਅਗਮ ਅਗੋਚਰ ਅਤ ਵੱਡਾ ਤੁਲ ਨਾ ਤੁਲ ਆ ਜਾਈ ਕੀਮਤ ਕਿਨੇ ਨਾ ਪਾਇਆ ਕਿਤੇ ਨਾ ਲਾਇਆ ਜਾਈ ਗੁਰ ਕੈ ਸ਼ਬਦ ਭੇਦਿਆ ਇਨ ਬਿਦ ਵਸਿਆ ਮਨ ਆਈ ਨਾਨਕ ਆਪ ਅਮਉ ਹੈ ਗੁਰ ਕਿਰਪਾ ਤੇ ਰਹਿ ਆ ਸਮਾਈ ਆਪੇ ਮਿਲਿਆ ਮਿਲ ਰਿਹਾ ਆਪੇ ਮਿਲਿਆ ਆਈ ਰਾਮ ਰਾਮ ਕਰਤਾ ਸਭ जग ਫਿਰੈ ਰਾਮ ਨਾ ਪਾਇਆ ਜਾਏ ਅਗਮ ਅਗੋਚਰ ਅਤ ਵੱਡਾ ਅਤੁੱਲ ਨਾ ਤੁਲਿਆ ਜਾਏ ਕੀਮਤ ਕਿਨੇ ਨਾ ਪਾਇਆ ਕਿਤੇ ਨਾ ਲਾਇਆ ਜਾਈ ਗੁਰ ਕੈ ਸ਼ਬਦ ਭੇਦਿਆ ਇਨ ਬਿਦ ਵਸਿਆ ਮਨ ਆਈ ਨਾਨਕ ਆਪ ਅਮਿਉ ਹੈ ਗੁਰ ਕਿਰਪਾ ਤੇ ਰਹਿ ਆ ਸਮਾਈ ਆਪੇ ਮਿਲਿਆ ਮਿਲ ਰਹਾ ਆਪੇ ਮਿਲਿਆ ਆਈ राम राम करता सब जग फिरे राम ना पाया जाए अगम अगोचर अत्त वड्डा अतुल ना तुलया जाए कीमत किने की ना पाया कितए ना लाया जाए गुरु कह शब्द भेदिया ਇਨ ਬਿਦ ਵਸਿਆ ਮਨ ਆਈ ਨਾਨਕ ਆਪ ਅਮਉ ਹੈ ਗੁਰ ਕਿਰਪਾ ਤੇ ਰਹਿ ਆ ਸਮਾਈ ਆਪੇ ਮਿਲਿਆ ਮਿਲ ਰਹਿ ਆ ਆਪੇ ਮਿਲਿਆ ਆਈ RAM RAM ਕਰਤਾ ਸਭ ਜਗ ਫਿਰੈ RAM ਨਾ ਪਾਇਆ ਜਾਏ ਅਗਮ ਅਗੋਚਰ ਅਤ ਵੱਡਾ ਅਤੁੱਲ ਨਾ ਤੁਲਿਆ ਜਾਏ ਕੀਮਤ ਕਿਨੇ ਨਾ ਪਾਇਆ ਕਿਤੇ ਨਾ ਲਾਇਆ ਜਾਏ ਗੁਰ ਕੈ ਸ਼ਬਦ ਭੇਦਿਆ ਇਨ ਬਿਦਵਸਿਆ ਮਨ ਆਈ ਨਾਨਕ ਆਪ ਅਮਉ ਹੈ ਗੁਰ ਕਿਰਪਾ ਤੇ ਰਹਿ ਆ ਸਮਾਈ ਆਪੇ ਮਿਲਿਆ ਮਿਲ ਰਹਿ ਆ ਆਪੇ ਮਿਲਿਆ ਆਈ RAM RAM ਕਰਤਾ ਸਭ जग ਫਿਰੈ RAM ਨਾ ਪਾਇਆ ਜਾਏ ਅਗਮ ਅਗੋਚਰ ਅਤ ਵੱਡਾ ਅਤੁੱਲ ਨਾ ਤੁਲਿਆ ਜਾਏ ਕੀਮਤ ਕਿਨੇ ਨਾ ਪਾਇਆ ਕਿਤੇ ਨਾ ਲਾਇਆ ਜਾਏ ਗੁਰ ਕੈ ਸ਼ਬਦ ਭੇਦਿਆ ਇਨ ਬਿਦਵਸਿਆ ਮਨ ਆਈ ਨਾਨਕ ਆਪ ਅਮਉ ਹੈ ਗੁਰ ਕਿਰਪਾ ਤੇ ਰਹਿ ਆ ਸਮਾਈ ਆਪੇ ਮਿਲਿਆ ਮਿਲ ਰਹਾ ਆਪੇ ਮਿਲਿਆ ਆਈ ਰਾਮ ਰਾਮ ਕਰਤਾ ਸਭ जग ਫਿਰੈ ਰਾਮ ਨਾ ਪਾਇਆ ਜਾਏ ਅਗਮ ਅਗੋਚਰ ਅਤ ਵੱਡਾ ਅਤੁੱਲ ਨਾ ਤੁਲਿਆ ਜਾਏ ਕੀਮਤ ਕਿਨੇ ਨਾ ਪਾਇਆ ਕਿਤੇ ਨਾ ਲਾਇਆ ਜਾਏ ਗੁਰ ਕੈ ਸ਼ਬਦ ਭੇਦਿਆ ਇਨ ਬਿਦਵਸਿਆ ਮਨ ਆਇ ਨਾਨਕ ਆਪ ਅਮਿਉ ਹੈ ਗੁਰ ਕਿਰਪਾ ਤੇ ਰਹਿਆ ਸਮਾਈ ਆਪੇ ਮਿਲਿਆ ਮਿਲ ਰਹਿਆ ਆਪੇ ਮਿਲਿਆ ਆਇ RAM RAM ਕਰਤਾ ਸਭ ਜਗ ਫਿਰੇ ਰਾਮ ਨਾ ਪਾਇਆ ਜਾਏ ਅਗਮ ਅਗੋਚਰ ਅਤ ਵੱਡਾ ਅਤੁੱਲ ਨਾ ਤੁਲਿਆ ਜਾਏ ਕੀਮਤ ਕਿਨੇ ਨਾ ਪਾਇਆ ਕਿਤੇ ਨਾ ਲਾਇਆ ਜਾਏ ਗੁਰ ਕੈ ਸ਼ਬਦ ਭੇਦਿਆ ਇਨ ਬਿਦ ਵਸਿਆ ਮਨ ਆਈ ਨਾਨਕ ਆਪ ਅਮਿਓ ਹੈ ਗੁਰ ਕਿਰਪਾ ਤੇ ਰਹਿ ਆ ਸਮਾਈ ਆਪੇ ਮਿਲਿਆ ਮਿਲ ਰਹਾ ਆਪੇ ਮਿਲਿਆ ਆਈ RAM RAM ਕਰਤਾ ਸਭ ਜਗ ਫਿਰੈ RAM ਨਾ ਪਾਇਆ ਜਾਏ ਅਗਮ ਅਗੋਚਰ ਅਤ ਵੱਡਾ ਤੁਲ ਨਾ ਤੁਲ ਆ ਜਾਈ ਕੀਮਤ ਕਿਨੇ ਨਾ ਪਾਇਆ ਕਿਤੇ ਨਾ ਲਾਇਆ ਜਾਈ ਗੁਰ ਕੈ ਸ਼ਬਦ ਭੇਦਿਆ ਇਨ ਬਿਦ ਵਸਿਆ ਮਨ ਆਈ ਨਾਨਕ ਆਪ ਅਮਉ ਹੈ ਗੁਰ ਕਿਰਪਾ ਤੇ ਰਹਿ ਆ ਸਮਾਈ ਆਪੇ ਮਿਲਿਆ ਮਿਲ ਰਿਹਾ ਆਪੇ ਮਿਲਿਆ ਆਈ ਰਾਮ ਰਾਮ ਕਰਤਾ ਸਭ जग ਫਿਰੈ ਰਾਮ ਨਾ ਪਾਇਆ ਜਾਏ ਅਗਮ ਅਗੋਚਰ ਅਤ ਵੱਡਾ ਅਤੁੱਲ ਨਾ ਤੁਲਿਆ ਜਾਏ ਕੀਮਤ ਕਿਨੇ ਨਾ ਪਾਇਆ ਕਿਤੇ ਨਾ ਲਾਇਆ ਜਾਈ ਗੁਰ ਕੈ ਸ਼ਬਦ ਭੇਦਿਆ ਇਨ ਬਿਦ ਵਸਿਆ ਮਨ ਆਈ ਨਾਨਕ ਆਪ ਅਮਉ ਹੈ ਗੁਰ ਕਿਰਪਾ ਤੇ ਰਹਿ ਆ ਸਮਾਈ ਆਪੇ ਮਿਲਿਆ ਮਿਲ ਰਹਾ ਆਪੇ ਮਿਲਿਆ ਆਈ ਰਾਮ ਰਾਮ ਕਰਤਾ ਸਭ जग ਫਿਰੈ RAM ਨਾ ਪਾਇਆ ਜਾਏ ਅਗਮ ਅਗੋਚਰ ਅਤ ਵੱਡਾ ਅਤੁੱਲ ਨਾ ਤੁਲਿਆ ਜਾਏ ਕੀਮਤ ਕਿਨੇ ਨਾ ਪਾਇਆ ਕਿਤੇ ਨਾ ਲਾਇਆ ਜਾਏ ਗੁਰ ਕੈ ਸ਼ਬਦ ਭੇਦਿਆ ਇਨ ਬਿਦ ਵਸਿਆ ਮਨ ਆਈ ਨਾਨਕ ਆਪ ਅਮਉ ਹੈ ਗੁਰ ਕਿਰਪਾ ਤੇ ਰਹਿ ਆ ਸਮਾਈ ਆਪੇ ਮਿਲਿਆ ਮਿਲ ਰਹਿ ਆ ਆਪੇ ਮਿਲਿਆ ਆਈ RAM RAM ਕਰਤਾ ਸਭ ਜਗ ਫਿਰੈ RAM ਨਾ ਪਾਇਆ ਜਾਏ ਅਗਮ ਅਗੋਚਰ ਅਤ ਵੱਡਾ ਅਤੁੱਲ ਨਾ ਤੁਲਿਆ ਜਾਏ ਕੀਮਤ ਕਿਨੇ ਨਾ ਪਾਇਆ ਕਿਤੇ ਨਾ ਲਾਇਆ ਜਾਏ ਗੁਰ ਕੈ ਸ਼ਬਦ ਭੇਦਿਆ ਇਨ ਬਿਦਵਸਿਆ ਮਨ ਆਈ ਨਾਨਕ ਆਪ ਅਮਉ ਹੈ ਗੁਰ ਕਿਰਪਾ ਤੇ ਰਹਿ ਆ ਸਮਾਈ ਆਪੇ ਮਿਲਿਆ ਮਿਲ ਰਿਹਾ ਆਪੇ ਮਿਲਿਆ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ